ਪਟਿਆਲਾ ਦੀ ਛੋਟੀ ਨਦੀ ਦੇ ਵਿੱਚ ਪਿਛਲੇ ਚਾਰ ਦਿਨ ਤੋਂ ਇੱਕ ਗਊ ਵੰਸ਼ ਡਿੱਗਿਆ ਹੋਇਆ ਸੀ, ਜਿਸ ਨੂੰ ਅੱਜ ਗਊ ਰਕਸ਼ਕ ਦਲ ਵੱਲੋਂ ਬੜੀ ਮਿਹਨਤ ਤੋਂ ਬਾਅਦ ਬਾਹਰ ਕੱਢਿਆ ਗਿਆ। ਇਸ ਮੌਕੇ ਤੇ ਦੇਖਣ ਨੂੰ ਮਿਲਿਆ ਕਿ ਇਹ ਗਊ ਵੰਸ਼ ਕਾਫੀ ਗੁੱਸੇ ਦੇ ਵਿੱਚ ਸੀ ਅਤੇ ਦੋ ਗਊ ਰਕਸ਼ਕ ਇਸ ਨੂੰ ਬਾਹਰ ਕੱਢਣ ਦੇ ਵਿੱਚ ਜ਼ਖਮੀ ਵੀ ਹੋਏ, ਜਿਨ੍ਹਾਂ ਦੇ ਪੈਰ ਦੇ ਵਿੱਚ ਕੰਚ ਅਤੇ ਕੰਡੇ ਵੀ ਵੱਜੇ।
ਪੰਜ ਦਿਨ ਤੋਂ ਭੁੱਖਾ ਪਿਆਸਾ ਇਹ ਨਹਿਰ 'ਚ ਗਿਰਿਆ ਹੋਇਆ ਸੀਗਾ।
ਕਿਹੜੀ ਨਦੀ 'ਚ?
ਆ ਜਿਹੜੀ ਆ ਛੋਟੀ ਨਦੀ ਬਣੀ ਹੈ ਭੂਤਨਾਥ ਦੇ ਮੰਦਿਰ ਦੇ ਬਾਹਰ।
ਹਾਂ।
ਤੇ ਅਸੀਂ ਬਹੁਤ ਟੀਮਾਂ ਸਾਡੇ ਕੋਲ ਆਈਆਂ, ਅਸੀਂ ਬਹੁਤ ਮੁਸ਼ਕਲ ਨਾਲ ਇਹਨੂੰ ਅੱਜ ਕੱਢਿਆ, ਕਾਬੂ ਕਰਿਆ। ਚਾਰ ਦਿਨ ਲਗਾਤਾਰ ਆਂਦੇ ਰਹੇ ਅਸੀਂ ਇਹਨੂੰ ਕਾਬੂ ਕਰਨ ਵਾਸਤੇ, ਪਰ ਇਹ ਬਹੁਤ ਤਿੱਖਾ ਬੱਚਾ ਹੈ, ਇਸ ਕਰਕੇ ਫੋਰੈਸਟ ਡਿਪਾਰਟਮੈਂਟ ਨੇ ਜ਼ੋਰ ਲਾ ਲਿਆ, ਫਾਇਰ ਬ੍ਰਿਗੇਡ ਵੀ ਆਈ ਸੀ, ਉਹਨਾਂ ਨੇ ਵੀ ਜ਼ੋਰ ਲਾ ਲਿਆ। ਹੁਣ ਸਾਰੇ ਗਊ ਭਗਤ ਖੜੇ ਆ ਉਰੇ, ਸਭ ਨੇ ਇਹਨੂੰ ਜ਼ੋਰ ਲਾ ਕੇ ਬਾਹਰ ਕੱਢਿਆ, ਬੜਾ ਔਖਾ ਨਿਕਲਿਆ। ਮਾਰਨ ਨੂੰ ਵੀ ਆਂਦਾ, ਦੇਖੋ ਹੁਣ ਤੁਹਾਡੇ ਸਾਹਮਣੇ ਕਿੰਨੀ ਜ਼ਬਰ- ਜ਼ਬਰਦਸਤੀ ਕਰਵਾ ਰਿਹਾ।
ਮਾਰਿਆ ਕਿਸੇ ਬੰਦੇ ਨੂੰ ਆਪਣੇ ਨੂੰ?
ਨਹੀਂ, ਮਾਰਿਆ ਕਿਸੇ ਨੂੰ ਨਹੀਂ ਹੈਗਾ ਹਲੇ, ਕਿਉਂਕਿ ਨਾ- ਅੰਦਰ ਸੀ ਨਾ, ਮਾਰਨ ਨੂੰ ਆਂਦਾ ਸੀਗਾ।
ਕੋਈ ਕੋਈ ਜ਼ਖਮੀ ਹੋਇਆ ਕੋਈ?
ਜਾ ਬਈ ਜਾ, ਆਪਣੇ ਕੰਨੀ ਆਏਗਾ।
ਆਏਗਾ, ਆਏਗਾ, ਆਏਗਾ। ਕੋਈ ਇੰਜਰਡ ਵਗੈਰਾ ਵੀ ਹੋਇਆ ਸੀ ਆਪਣਾ ਬੰਦਾ?
ਨਹੀਂ, ਇੰਜਰਡ ਨਹੀਂ ਕੋਈ ਆਇਆ, ਪਰ ਥਕਾਵਟ ਬਹੁਤ ਹੋਈ ਹੈ ਸਾਰੀ ਸੰਸਥਾਵਾਂ ਨੂੰ। ਪਰ ਔਖਾ ਬੜਾ ਅਸੀਂ ਕਰਿਆ, ਬਾਹਰ ਕੱਢਿਆ, ਕਿਉਂਕਿ ਝਾੜ ਫੂਸ ਬਹੁਤ ਆ ਅੰਦਰ, ਨਾਲ ਨਾਲ ਸਾਈਡ ਤੇ ਪਾਣੀ ਹੈ।
ਕਰਮਚਾਰੀ ਜ਼ਖਮੀ ਵੀ ਹੋਇਆ ਇਸ ਮਾਮਲੇ ਨੂੰ?
ਦੋ ਹੋਏ ਆ ਜੀ, ਇੱਕ ਦੇ ਪੈਰ ਤੇ ਕੱਚ ਲੱਗਿਆ, ਕਿਉਂਕਿ ਨਦੀ ਦੇ ਵਿੱਚ ਪਾਣੀ ਵੀ ਹੈ, ਉਹਦੇ ਵਿੱਚ ਕੱਚ ਸੀਗਾ, ਉਹਦਾ ਪੈਰ ਪਟ ਗਿਆ, ਤੇ ਸਾਡੇ ਇੱਕ ਇੱਕ ਬੰਦੇ ਦੇ ਹੋਰ ਦੇ ਸੱਟ ਲੱਗੀ ਆ।
ਅੱਜ ਕਿੰਨਾ ਟਾਈਮ ਲੱਗ ਗਿਆ ਫਿਰ?
ਅੱਜ ਸਵੇਰ ਦੇ ਲੱਗੇ ਹੋਏ ਆ ਜੀ, ਕੱਲ ਵੀ ਸਾਰਾ ਦਿਨ ਲੱਗਾ ਸੀਗਾ। ਅਸੀਂ ਸਵੇਰੇ ਅੱਠ ਵਜੇ ਲੱਗੇ ਸੀਗੇ, ਸ਼ਾਮ ਨੂੰ ਛੇ ਵਜੇ ਗਏ ਆ। ਪਰਸੋਂ ਵੀ ਚਾਰ ਵਜੇ ਆਏ ਸੀਗੇ, ਨੌ ਵਜੇ ਗਏ ਆ। ਸਾਰੇ ਡਿਪਾਰਟਮੈਂਟਾਂ ਨੇ ਜ਼ੋਰ ਲਾ ਲਿਆ ਸੀਗਾ। ਫਿਰ ਸਾਡੇ ਅਸੀਂ ਮੈਂ ਵੀ ਕੈਟਲ ਕੈਚਰ ਟੀਮ ਚ ਆ ਨਗਰ ਨਿਗਮ ਤੋਂ, ਤੇ ਸਾਡੇ ਸਾਰੇ- ਸਾਰੇ ਗਊ ਭਗਤ ਨਾਲ ਲੱਗ ਕੇ ਇਹਨੂੰ ਬਾਹਰ ਕੱਢਿਆ, ਬੜੀ ਮੁਸ਼ਕਲ ਨਾਲ ਨਿਕਲਿਆ।
ਕਿੰਨੇ ਦਿਨ ਤੋਂ ਫਸਿਆ ਹੋਇਆ?
ਇਹ ਪੰਜ ਦਿਨ ਹੋ ਗਏ ਜੀ, ਘੱਟੋ ਘੱਟ ਪੰਜ ਦਿਨ ਤੋਂ ਇਹ ਨ- ਨਾਲੇ ਦੇ ਨਾਲੇ ਦੇ ਵਿੱਚ ਫਸਿਆ ਹੋਇਆ।
ਤੇ ਰੋਟੀ ਵਗੈਰਾ ਤੁਸੀਂ ਪਾਉਂਦੇ ਸੀਗੇ?
ਰੋਟੀ ਵਗੈਰਾ ਇਹਨੂੰ ਥੋੜਾ ਬਹੁਤਾ ਚਾਰਾ ਪਾ ਜਾਂਦੇ ਸੀਗੇ, ਪਰ ਖਾਂਦਾ ਨਹੀਂ ਸੀਗਾ ਡਰਦੇ ਮਾਰੇ। ਅਸੀਂ ਬੋਰੀਆਂ ਵੀ ਲਾਈਆਂ, ਤੁਸੀਂ ਦੇਖ ਸਕਦੇ ਹੋ ਉੱਥੇ ਦੇ ਬੋਰੀਆਂ ਵੀ ਲਾਈਆਂ ਉੱਪਰ ਚੜਨ ਵਾਸਤੇ ਸਟੈਪ, ਤੇ ਫਿਰ ਵੀ ਨਹੀਂ ਚੜਿਆ ਇਹ। ਅੱਜ ਸਾਰੇ ਗ- ਗਊ ਭਗਤਾਂ ਦੀ ਮਗ- ਮਦਦ ਨਾਲ ਘੱਟੋ ਘੱਟ ਚਾਲੀ ਪੰਜਾਹ ਮੁੰਡੇ ਸੀਗੇ ਜਿਨ੍ਹਾਂ ਨੇ ਹੱਥ ਉਹ ਲਾਇਆ। ਇਹ ਸਾਡੇ ਦੀਪਕ ਜੀ ਆ।
ਕਿੰਨਾ ਕੁ ਮੁਸ਼ਕਿਲ ਹੋਇਆ ਜੀ ਕੱਢਣਾ?
ਬਹੁਤ ਮੁਸ਼ਕਿਲ ਜੀ, ਪੰਜ ਦਿਨ ਤੋਂ ਲਗਾਤਾਰ ਲੱਗੀਆਂ ਹੋਈਆਂ ਸੀ ਟੀਮਾਂ। ਇਸ 'ਚ ਸਾਡੇ ਦੋ ਵਲੰਟੀਅਰ ਜਿਹੜੇ ਹੈਗੇ ਇੰਜਰਡ ਵੀ ਹੋਏ ਆ, ਪਰ ਅਸੀਂ ਹਾਰ ਨਹੀਂ ਮੰਨੀ ਹੈਗੀ। ਸ਼ਹਿਰ ਦੀ ਸਾਰੀ ਵੱਖ-ਵੱਖ ਐਨਜੀਓਜ਼ ਵੀ ਪਹੁੰਚੀ ਹੋਈਆਂ ਸੀ ਇੱਥੇ, ਫਾਇਰ ਬ੍ਰਿਗੇਡ ਵੀ ਪਹੁੰਚੀ ਹੋਈ ਹੈ ਤੇ ਅ, ਆਪਣਾ ਫੋਰੈਸਟ ਡਿਪਾਰਟਮੈਂਟ ਵੀ ਉਰੇ ਹੈਗਾ ਸੀਗਾ। ਸਾਰੀ ਟੀਮਾਂ ਨੇ ਰਲ ਮਿਲ ਕੇ ਹੀ, ਅ, ਕਰਿਆ ਹੈਗਾ। ਐਗਰੈਸਿਵ ਬਹੁਤ ਸੀਗਾ, ਜਿਸ ਕਰਕੇ ਸਾਨੂੰ ਕਾਫੀ
ਦੀਪਕ ਜੀ, ਇਹ ਗਿਰਿਆ ਕਿੱਧਰ ਗਿਆ, ਕਿੱਦਾਂ ਉਧਰ?
ਹੋ ਸਕਦਾ ਜੀ ਲੜਦੇ ਲੜਦੇ ਕੋਈ ਇੱਕ ਪਸ਼ੂ ਵਿੱਚ ਗਿਰ ਗਿਆ ਹੋਵੇ, ਪਰ ਇੱਥੇ ਸਟੈਪ ਨਹੀਂ ਬਣੇ ਹੋਏ ਸੀਗੇ, ਸਿੱਧਾ ਸਿੱਧਾ ਹੈਗਾ, ਨਿਕਲਣ ਦਾ ਕੋਈ ਰਸਤਾ ਨਹੀਂ ਹੈਗਾ, ਜਿਸ ਕਰਕੇ ਬੜੀ ਮੁਸ਼ਕਿਲ ਆਈ ਹੈ।
ਬੰਦੇ ਕਿਹੜੇ ਸੀਗੇ ਇੰਜਰਡ ਹੋਏ ਆ ਜਿਹੜੇ, ਕੀ ਨਾਮ ਸੀਗੇ?
ਇੱਕ ਤਾਂ ਹਰੀ ਆ ਹਰੀਸ਼ ਇਹਨਾਂ ਦੇ ਲੱਤ ਤੇ ਲੱਗੀ ਹੈ।
ਹਰੀ ਖੰਨਾ ਜੀ ਹੈ।
ਇੱਕ ਕੱਲ ਲੜਕਾ ਹੈ, ਉਹਦਾ ਪੈਰ ਪੱਟ ਗਿਆ ਸੀ ਕੰਚ ਲੱਗ ਕੇ।
ਕੀ ਕਿੰਨਾ ਕੁ ਮੁਸ਼ਕਿਲ ਸੀਗਾ ਜੀ ਫਿਰ ਅੰਦਰ?
ਕਾਫੀ ਮੁਸ਼ਕਿਲ ਸੀਗਾ ਜੀ, ਫਿਰ ਵੀ ਕੱਢ ਲਿਆ ਜੀ ਜ਼ੋਰ ਲਾ ਕੇ ਸਾਰਿਆਂ ਨੇ ਮਿਲ ਕੇ, ਸਾਰੀ ਸੰਸਥਾ ਨੇ ਮਿਲ ਕੇ।
ਹੂੰ ਇਹ ਜਿਹੜਾ ਬੱਚਾ ਗਿਰਿਆ ਸੀਗਾ ਜੀ ਅੰਦਰ ਹਨਾ, ਕੱਢਿਆ ਅੱਜ ਬਾਹਰ, ਕੀ ਕੁਝ ਕਹੋਗੇ?
ਵੀਰ ਜੀ, ਕਹਿਣਾ ਤਾਂ ਦੇਖੋ ਇਹ ਹੈ ਕਿ ਵੀ ਜਿਹੜੇ ਉਰੇ ਆਏ ਆ ਸਾਰੇ ਗਊ ਭਗਤਾਂ ਦਾ ਪਹਿਲਾਂ ਤਾਂ ਬਹੁਤ ਦਿਲੋਂ ਧੰਨਵਾਦ ਹੈ, ਦਿਲ ਦੀ ਗਹਿਰਾਈਆਂ ਤੋਂ। ਚਾਰ ਦਿਨਾਂ ਤੋਂ ਟੀਮਾਂ ਲੱਗੀਆਂ ਹੋਈਆਂ ਨੇ। ਸਭ ਤੋਂ ਕਹਿਣਾ ਚਾਹੂੰਗਾ ਕਿ ਦੀਪਕ ਵਾਧਵਾ ਜੀ ਤੇ ਆਪਣੇ ਵਿਕਾਸ ਕੰਬੋਜ ਜੀ, ਜਿਨ੍ਹਾਂ ਨੇ ਇਸ ਚੀਜ਼ 'ਚ ਸਫਲਤਾ ਪ੍ਰਾਪਤ ਕੀਤੀ ਹੈ। ਦੇਖੋ, ਸਾਰੇ ਹੀ ਆਪਾਂ ਇਕੱਠੇ ਹੀ ਆ, ਸਾਰੇ ਹੀ ਇਕੱਠੇ ਹੋ ਕੇ ਸਾਰੀ ਟੀਮਾਂ ਰੈਸਕਿਊ ਕਰਨ ਲੱਗੀ ਹੋਈਆਂ ਸੀਗੀ, ਜਿਸ ਦੇ ਨਾਲ ਮੁਸ਼ਕਿਲ ਇਹ ਆਈ ਹੈ ਕਿ ਵੀ ਕਿਸੇ ਨੂੰ ਕੰਚ ਲੱਗ ਗਿਆ, ਕੋਈ ਇੰਜਰਡ ਹੋ ਗਿਆ, ਜਾਨਲੇਵਾ ਵੀ ਕੁਝ ਹੋ ਸਕਦਾ ਸੀ, ਕਿਉਂਕਿ ਬਹੁਤ ਜ਼ਿਆਦਾ ਅਗਰੈਸਿਵ ਸੀਗਾ ਉਹ। ਤੇ ਇਹ ਨਹੀਂ ਕਹਿ ਸਕਦੇ ਆਪਾਂ ਆਸਾਨ, ਮਤਲਬ ਜੋ ਵੰਸ਼ ਸੀਗਾ ਉਹ ਬਜ਼ੁਰਗ ਸੀਗਾ ਜਾਂ ਕਿਵੇਂ, ਮਤਲਬ ਹੱਟਾ ਕੱਟਾ, ਉਹ ਕਿਵੇਂ ਕਿਸ ਤਰ੍ਹਾਂ ਦਾ ਗਿਰਿਆ, ਕਿਸ ਤਰ੍ਹਾਂ ਕੀ ਨਹੀਂ ਕਰਿਆ, ਉਹ ਜਾਨਲੇਵਾ ਤੁਸੀਂ ਆਪ ਦੇਖਿਆ, ਲਾਈਵ ਤੁਹਾਡਾ ਚੱਲਿਆ ਵੀ ਉਹ ਕੁਝ ਵੀ ਹੋ ਸਕਦਾ ਸੀਗਾ, ਪਰ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਭਰਾਵਾਂ ਦੇ ਸਾਥ ਨਾਲ ਅਸੀਂ ਸਕਸੈਸ ਹੋ ਗਏ ਹਾਂ ਜੀ। ਜੈ ਸ਼੍ਰੀ ਰਾਮ, ਜੈ ਗੋ।
ਸਹੀ ਸਲਾਮਤ?
ਸਾਰਾ ਕੁਝ ਸਹੀ ਸਲਾਮਤ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਇੰਜਰਡ ਨਹੀਂ ਹੋਇਆ ਕਿਸੇ ਤਰ੍ਹਾਂ ਦਾ, ਉਹ ਸਹੀ ਸਲਾਮਤ ਤੁਹਾਡੇ ਸਾਹਮਣੇ ਉਹ ਚਲਾ ਗਿਆ।